ਉਹ ਜਿਹੜਾ ਸਾਹਮਣੇ ਘਰ ਦਿਖਦਾ ਨਾ, ਮੈਂ ਦੇਖਣਾ ਪਿੱਛੇ ਦਿਖਦਾ ਦੂਰ ਤੋਂ, ਨੇੜੇ ਕਰਦਾ ਥੋੜਾ ਜ਼ੂਮ। ਇਹ ਕਹਿੰਦੇ Hamilton ਦਾ ਸਭ ਤੋਂ ਮਹਿੰਗਾ ਘਰ ਆ ਇਹ।
ਲਓ ਵੀ, ਇਹ ਮਸਲਾ ਗੰਭੀਰ ਅੜ ਗਿਆ ਹੈ।
ਸੋਹਣਾ ਜਿਹਾ
ਬਾਈ ਜੀ, ਦੱਸੋ ਕੀ ਮਸਲਾ ਗੰਭੀਰ ਅੜਿਆ?
ਅਠਾਰਾਂ ਜੁਲਾਈ, ਅਠਾਰਾਂ
ਮਸਲਾ ਦੱਸੋ ਪਹਿਲਾਂ ਕੀ ਗੰਭੀਰ ਅੜਿਆ। ਇੱਧਰ ਵੀਡੀਓ ਬਣ ਰਹੀ ਹੈ।
ਐਡਾ ਤਾਂ ਕੋਈ ਨਹੀਂ ਹੈਗਾ ਹੈ।
ਇਹ ਮਸਲਾ ਕੀ ਗੰਭੀਰ ਅੜ ਗਿਆ? ਇਹ ਮਸਲਾ ਇਦਾਂ ਅੜ ਗਿਆ ਵੀ ਪਾਸਪੋਰਟ ਦੇ ਪੇਜ ਘਟ ਗਏ, ਵੀਜ਼ੇ ਜ਼ਿਆਦਾ ਹੋ ਗਏ, ਤੇ ਹੁਣ ਇਹਦਾ ਸਹੀ ਗੱਲ ਹੈ, ਤੇ ਇਹਦਾ ਹੱਲ ਕਰਦੇ ਆ, ਕੋਈ ਗੱਲ ਨਹੀਂ।
ਉਹ ਐਡਾ ਕੋਈ ਨਹੀਂ। ਹਾਂ ਹਾਂ ਵੀਜ਼ੇ ਜ਼ਿਆਦਾ ਹੋ ਗਏ, ਮੋਹਰਾਂ ਜ਼ਿਆਦਾ ਲੱਗ ਗਈਆਂ ਪਾਸਪੋਰਟ ਉੱਪਰ।
ਤੁਹਾਨੂੰ ਕਲੀਨ ਦਵਾਉਨੇ ਆ, ਫਰੈਸ਼ ਦਵਾਉਨੇ ਆ।
ਕੋਈ ਨਾ ਕਰਦੇ ਆ ਹੁਣ ਤਾਂ ਯਾਰ ਮੈਨੂੰ ਮੈਨੂੰ ਯਾਰ ਮੈਂ ਪ- ਇਹਨੂੰ ਪਤਾ ਕਰਦੇ।
ਤੁਹਾਨੂੰ ਟੌਂਗੇ ਦਾ ਪਾਸਪੋਰਟ ਦਵਾ ਦਈਏ? ਨਹੀਂ, ਇਹ ਵੀ ਨਾਲ ਆਊਗਾ, ਕੱਟੀ ਜਾਇਓ, ਮੈਂ ਆਪਣੇ ਵਾਲੇ ਚ ਪਾ ਦੇਣੀ।
ਹੁਣ ਮੇਰੀ ਗੱਲ ਸੁਣ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ New Zealand ਦੇ ਵਿੱਚ ਅੱਜ ਪਹੁੰਚੇ ਹੋਏ ਹਾਂ ਥੇਮਸ, ਜਿੱਥੇ ਗੋਲਡ ਮਾਈਨ ਹੈ, ਇਹ ਦੇਖਣ ਆਏ ਆ। ਪ੍ਰੋਗਰਾਮ ਸਾਡੇ ਪਾਸੇ ਬਹੁਤ ਆ, ਕਹਿੰਦੇ ਵੀ ਇਹ ਬੰਦ ਹੋ ਜਾਣੀ, ਪਹਿਲਾਂ ਪਹਿਲਾਂ ਗੇੜਾ ਲਾ ਲਈਏ ਇਹਦਾ। ਤੇ ਮੇਰੇ ਨਾਲ ਹੈ ਆਏ ਹੋਏ ਨੇ ਬੰਦੇ, ਦਿਖਾਉਂਦਾ ਤੁਹਾਨੂੰ। ਮੇਰੇ ਇਲਾਕੇ ਦੀ ਵੈਸੇ ਸਾਰੇ ਜਿਹੜੇ ਕੋਲ ਨੇੜੇ ਦੇ ਆ, ਸਾਰੇ ਆਪਣੇ ਇਲਾਕੇ ਦੀ ਆ ਇਹ। ਆਹ ਦੋ ਆਹ ਇੱਧਰਲਾ ਮੁੰਡਾ ਮੇਰੇ ਨਾਲ ਥਾਈਲੈਂਡ ਗਿਆ ਸੀ, ਆ ਮੇਰਾ ਰਿਸ਼ਤੇਦਾਰ ਆ, ਉਹ ਉਹਨਾਂ ਦਾ ਗੁਆਂਢੀ ਆ, ਇਹ ਆ ਇਹਦਾ ਇਹਦਾ ਦੋਸਤ ਆ। ਇੱਦਾਂ ਆ ਪਈਆਂ ਜਿਹੜੀਆਂ ਗੋਲਡ ਮਾਈਨ ਦੀਆਂ ਪੁਰਾਣੀਆਂ ਮਸ਼ੀਨਾਂ ਇੱਥੇ, ਤੇ ਕਿੱਦਾਂ ਇਹਨਾਂ ਵਿੱਚ ਪੈ ਕੇ ਕੱਢਦਾ ਸੀ ਤੇ ਵਾਸ਼ ਕਰਦੇ ਤੇ ਉਹਨੂੰ। ਫਿਰ ਅਸੀਂ ਹੁਣ ਬਾਹਰ ਆ ਗਏ ਆ। ਅਸੀਂ ਇੱਥੇ ਜਿਹੜਾ ਅਸੀਂ ਦੇਖ ਕੇ ਆਏ ਆ। ਥੋੜਾ Hamilton ਜਾਣਾ, ਚਲੋ Hamilton ਚੱਲਦੇ ਭਾਈ।
Hamilton ਜਾਣਾ।
ਹੁਣ ਹੁਣ ਆ ਗਏ ਸੀ ਯਾਰ ਬੀਚ ਦੇ ਕੰਢੇ ਪਰ। ਕਿਆ ਬਾਤ ਆ ਬਈ।
ਆਹ ਕਿੰਨੇ ਸੋਹਣੇ ਜ਼ੂਮ
ਵਿੱਚ ਇਹ ਲਈਏ ਕਿਤੇ, ਮੈਂ ਕਹਿੰਦਾ ਇਹ
ਜ਼ੂਮ ਕਰਕੇ ਇਹ ਚਲਾਈ ਤਾਂ ਹੈ ਨਹੀਂ ਕਦੇ।
ਹਾਂ, ਇਹ ਹਵਾ ਨਾਲ ਚੱਲਦੀਆਂ ਇਹ।
ਆਉਂਦੀ ਹੈ ਚਲਾਉਣੀ?
ਨਾ।
ਆਹ ਦੇਖੋ ਫਿਰ ਇਹਨਾਂ ਦੇ ਘਰ ਹੋਣਗੇ ਜਾਂ ਮਾਡਲ ਹੈ ਘਰੇ ਆ ਨਾ।
ਹਾਂ। ਅਸੀਂ ਹੁਣ ਆ ਗਏ ਆ ਬੀਚ ਦੇ ਕੰਢੇ ਤੇ ਇੱਥੇ ਸਿੱਪੀਆਂ ਸਿੱਪੀਆਂ ਪਈਆਂ ਚਾਰੇ ਪਾਸੇ, ਹਨਾ।
ਸਿੱਪੀਆਂ ਦੇਖੋ ਜੀ। ਵਾਹ ਜੀ ਵਾਹ, ਢੇਰ ਲੱਗੇ ਪਏ ਸਿੱਪੀਆਂ ਦੇਖੋ।
ਹਾਂ, ਉਹ ਦੇਖੋ। ਚਲੋ ਭਾਈ ਪੰਮੇ, ਖੋਲੋ ਕੱਪੜੇ ਭਾਈ ਫਿਰ।
ਦੋ
ਠੰਡਾ ਹੋਇਆ ਪਾਣੀ।
ਠੰਡਾ
ਨਹੀਂ, ਚਲੋ ਮਾਰੋ ਤਾਰੀਖ ਕਦੀ।
ਨਿਕਲ ਆਈ ਧੁੱਪ ਤੇ।
ਨਿਕਲੇ ਧੁੱਪਾਂ ਦਾ। ਪੰਮਾ ਪਾਣੀ ਕੋਲੋਂ, ਪਾਣੀ ਪਿੱਛੇ ਨੂੰ ਚਲੀ ਗਿਆ। ਉਹ ਭਾਈ New Zealand ਨਾਲ ਤੁਹਾਡੇ ਬੀਚਾਂ ਗੰਦੀਆਂ ਸਾਫ਼ ਕਰੋ ਜੀ, ਸਾਡਾ ਨਾਲ ਸਾਡਾ ਨਾਲ ਦਿਲ ਹੀ ਕਰਦਾ ਹੈਗਾ।
ਇਹ ਕਹਿੰਦਾ ਇੱਧਰ ਹੋਰ ਇੱਧਰ ਪ੍ਰਧਾਨ ਸਾਹਿਬ ਕਹਿੰਦੇ ਕਹਿੰਦੇ ਪੰਮਿਆ ਦੇਖ ਲੈ, ਕਹਿੰਦਾ ਕੋਈ ਨਿਕਲਿਆ ਹੁੰਦਾ ਹੀਰਾ ਹੂਰਾ।
ਹੈਂ।
ਮੈਂ ਹੀਰਾ ਹੂਰਾ ਦਾ ਪਤਾ ਨਹੀਂ ਕੋਈ ਨਿਕਲੂਗਾ, ਬਿੱਠਾਂ ਬੁੱਠਾਂ ਨਾ ਕਢਾ ਲਈ, ਕੀੜਾ ਨਾ ਕਢਾ ਲਈ।
ਕੀੜਾ ਨਾ ਨਿਕਲਿਆ ਵਿੱਚੋਂ ਕੋਈ।
ਪਰ ਕਿੰਨੇ ਢੇਰ ਲੱਗਿਆ ਹੋਇਆ ਨਾ ਅੱਖਾਂ ਦਾ।
ਉਹ ਮੈਂ ਲੈ ਗਿਆ ਇੱਕ ਵਾਰੀ ਨਾ।
ਆਹ ਇਹਦੇ ਵਿੱਚ ਹੁੰਦਾ।
ਇਹਦੇ ਵਿੱਚ ਕੀੜਾ ਹੁੰਦਾ, ਫਿਰ ਮਰ ਜਾਂਦਾ ਹੈ।
ਹਾਂ ਹਾਂ ਹਾਂ।
ਹਾਂ ਵੀ ਤੁਹਾਡੇ ਤੇ ਕੀੜਾ ਹੈਗਾ?
ਕੀੜਾ ਸੀ,
ਹਾਂ, ਕੀੜਾ ਸੀ, ਮਰ ਗਿਆ ਕਿ
ਕਿਹੜਾ ਕੀੜਾ?
ਬਾਹਰ ਆ
ਮਾਰਦਾ ਕੀੜਾ।
ਇਹ ਮਰ ਗਿਆ।
ਬਾਹਰ ਆਉਣਾ ਕੀੜਾ ਮਾਰ ਲਿਆ।
ਹਾਂ, ਮਰ ਲਿਆ ਬਾਹਰ।
ਤੁਹਾਡੇ ਵੱਡਾ ਸੀ ਕਿ ਪਤਲਾ ਸੀ?
ਵੱਡਾ ਹੀ ਸੀਗਾ।
ਛੋਟਾ ਸੀ। ਹੈ,
ਨਾ ਨਾ, ਬਹੁਤ ਵੱਡਾ ਸੀਗਾ।
ਇਹਨਾਂ ਦੀ ਨਾ ਅਸੀਂ ਨਾ ਪਹਿਲਾਂ ਪਹਿਲਾਂ ਇਹਨਾਂ ਦੀ ਬਾਈ ਅਸੀਂ ਇੰਟਰਵਿਊ ਲਿੱਤੀ, ਕਹਿੰਦੇ ਸਾਨੂੰ ਚਾਅ ਤਾਂ ਵੀ New Zealand ਆਏ ਹੋਊਗਾ, ਆਏ ਹੋਊ।
ਵੱਡਾ ਸੀ।
ਕਿਆ ਤਾਂ ਹੁਣ ਇੱਥੇ ਕਿਆ ਆਏ।
ਬਸ ਤਾਂ ਕੁਛ ਨਹੀਂ ਆਦਾ, ਦਿਹਾੜੀ ਕਰ ਰਹੇਗੇ।
ਉਹ ਨਹੀਂ, ਕੁਛ ਐ ਨਹੀਂ ਬੋਲਣਾ।
ਦਿਲ ਛੋਟਾ ਨਾ ਕਰ, ਦਿਲ ਛੋਟਾ ਨਾ ਕਰ,
ਨਾ ਨਾ ਉਹ ਨਾ
ਦਿਲ ਨਾ ਛੱਡਿਆ ਕਰ। ਤੈਨੂੰ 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 ਪੱਕਾ ਕਰਾਵਾਂਗੇ।
ਦਿਲ ਛੋਟਾ।
ਕਾ ਹੋ ਗਿਆ।
ਪੱਕਾ ਕਰਾ ਕੇ ਭੇਜਾਂਗੇ ਤੈਨੂੰ।
ਹਾਂ, ਤੈਨੂੰ ਇੱਟ ਵਰਗਾ ਤੂੰ, ਪੱਥਰ ਵਰਗਾ ਤੂੰ, ਦੇਖੇ ਤਾਂ ਸਹੀ।
ਹਾਂ,
ਬੈਂਡ ਵੀ ਲੈਣੇ ਪੈਣੇ।
ਉਹ ਬੈਂਡ ਦਾ ਕਿਆ ਹੈ, ਢੋਲ ਬਾਜੇ ਵਾਲੇ ਆਪਣੇ ਬੈਂਡ ਬਾਜੇ ਵਾਲੇ ਲਿਆਉਣੇ।
ਅਸੀਂ ਇੰਡੀਆ ਤੋਂ ਕਰਤਾ ਟਰੱਕ ਮੰਗਾ ਲਿਆ, ਉੱਧਰੋਂ ਪੱਕਾ ਕਰਾਵਾਂਗੇ।
ਹਾਂ ਨਾ, ਠੀਕ ਹੈ।
ਪੱਕਾ ਕਰਾਵਾਂਗੇ, ਠੀਕ।
ਇੱਧਰ ਪਾ ਛੱਡਣਾ ਜੇ।
ਲੈ ਭਾਈ, ਇੰਡੀਆ ਵਾਲਾ ਕੀੜਾ ਤਾਂ ਇੰਡੀਆ ਵਾਲਾ ਕੀੜਾ ਤਾਂ ਜਾਂਦਾ ਨਹੀਂ ਹੈ। ਗੁੱਲੀ ਡੰਡਾ ਇਹ ਆਪਣੀ ਆਪਣੀ ਗੇਮ ਆਪਣੀ ਬਾਰੀ ਬਾਰੀ। ਉਧਰ ਪੰਮਾ ਕਹਿੰਦਾ ਉਹ ਪੰਛੀ ਬੈਠੇ, ਉਧਰ ਕਹਿੰਦਾ ਪੰਛੀ ਉਡਾਇਆ ਵਾ ਮੈਂ। ਉਹ ਮੈਂ ਕਿਹਾ ਬੈਠੇ ਰਹਿਣ ਦੇ ਉਹਨਾਂ ਨੂੰ ਯਾਰ। ਕੁਝ ਵੀ ਅਸੀਂ ਭਾਈ ਆਪਣਾ ਐਂਟਰਟੇਨਮੈਂਟ ਦਾ ਸਾਧਨ ਲੱਭੇ ਲਿਆ। ਇਹ ਤਾਂ ਮੇਰੇ ਵੱਲ ਨੂੰ ਛੱਡਦੀ। ਕਾਫੀ ਆ ਗਈ ਕਾਫੀ ਭਾਈ ਸਾਡੀ। ਦਿਲ ਜਾ ਬਣਿਆ ਨਹੀਂ ਉਹ ਤੇ ਯਾਰ,
ਹਾਂ, ਇੱਧਰਲੇ ਬਣਿਆ ਵਾ ਥੋੜਾ ਜਿਹਾ।
ਹੈਂ, ਬਣਿਆ ਨਹੀਂ ਭਾਈ ਉਹਦਾ ਦਿਲ ਜਾ। ਤੇਰੇ ਚੰਦ ਬਣਾਤਾ ਹੈ।
ਸਹੀ ਗੱਲ।
ਬਹੁਤ ਸੋਹਣੀਆਂ ਸੋਹਣੀਆਂ ਅਸੀਂ ਬਿਊਟੀਆਂ ਦੇਖਦੇ ਆਏ, ਪਿੱਛੇ ਗੱਲਾਂ ਬਾਤਾਂ ਹੀ ਮਾਰੀਆਂ ਕੁਝ ਇਹਨਾਂ ਨੂੰ ਭਾਈ ਪੰਮੇ ਉਹਨਾਂ ਨੂੰ ਅਸੀਂ ਜੋ ਸਾਡੇ ਨਾਲ ਜ਼ਿੰਦਗੀ 'ਚ ਹੋਇਆ ਉਹ ਦੱਸਿਆ ਭਾਈ।
ਰਜੇਮੇ ਚ ਬੜੇ ਚਲੇ ਗਏ
ਰਜੇਵੇਂ 'ਚ ਬਹੁਤ ਡੂੰਘਾਈ 'ਚ ਗੱਲਾਂ ਸਾਡੇ ਗਈਆਂ, ਜਿਹਦੇ 'ਚ ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਇਹਨਾਂ ਦੇਸ਼ਾਂ 'ਚ ਪੀਆਰ ਲੈਣੀ, ਕੋਈ ਗਲਤ ਕੰਮ ਨਾ ਕਰਿਓ ਇੱਥੇ, ਕੋਈ ਰੂਲ ਨਾ ਕੋਈ ਬ੍ਰੇਕ ਕਰਿਓ। ਉਹ ਫਿਰ ਜਦ ਤੁਸੀਂ ਪੀਆਰ ਪਾਉਣੀ ਹੈ, ਉਹ ਤੁਹਾਡੇ ਅੱਗੇ ਬੋਲ ਪੈਣੀ ਹੈ। ਠੀਕ ਹੈ ਭਾਈ, ਠੀਕ ਹੈ ਭਾਈ ਪੰਮੇ।
ਜੀ।
ਹਾਂਜੀ ਹਾਂਜੀ।
ਹਾਂ, ਇਹ ਭਾਈ ਕਿੱਕੀ ਨੇ ਬਹੁਤ ਸਮਝਾਇਆ, ਉੱਧਰ ਸਾਡਾ ਪਿੱਛੇ ਭਰਾ ਨੇ ਬਹੁਤ ਗੱਲਾਂ ਦੱਸੀਆਂ ਇਹਨਾਂ ਨੂੰ ਵੀ ਤੁਹਾਨੂੰ ਕੋਈ ਗਾਹਾਂ ਵਾਲੇ ਟਾਈਮ ਦੇ ਵਿੱਚ। ਹੁਣ ਤੁਸੀਂ ਹਾਲੇ ਨਵਾਂ ਸ਼ੁਰੂ ਕੀਤਾ, ਹੁਣ ਤੁਹਾਨੂੰ ਛੇ ਛੇ ਸੱਤ ਸੱਤ ਮਹੀਨੇ ਹੋਏ ਇੱਥੇ ਆਇਆ ਨੂੰ, ਤੇ ਗਾਹਾਂ ਤੁਹਾਡੇ ਕੰਮ ਆਉਣਗੇ ਚੀਜ਼ਾਂ ਇਹ।
ਹਾਂਜੀ ਹਾਂ।
ਅਸੀਂ ਤਾਂ ਇਹ ਕਹਿੰਦੇ ਭਾਈ ਇਹਨਾਂ ਇਹ ਦੇਸ਼ ਬੜੇ ਸੱਚੇ ਸੁੱਚੇ ਆ, ਇੱਥੇ ਕੋਈ ਰੂਲ ਬ੍ਰੇਕ ਨਾ ਕਰੋ ਇਹਨਾਂ ਦਾ। ਇਹਨੂੰ ਇੰਡੀਆ ਨਾ ਸਮਝਿਆ ਕਰੋ, ਇਹਨੂੰ ਬਾਹਰ ਹੀ ਸਮਝੋ ਭਾਈ ਇਹ ਬਾਹਰਲਾ ਮੁਲਕ ਹੈ, ਇਹ ਇਹਨਾਂ ਦਾ ਦੇਸ਼ ਆ, ਆਪਣੇ ਦੇਸ਼ 'ਚ ਆਏ ਹੋਏ ਆ। ਤਾਂ ਕਿਤੇ ਜਾ ਕੇ ਪੀਆਰ ਪੈਂਦੇ ਆ। ਇੱਧਰ ਕਿੱਕੀ ਵੀ ਦੱਸ ਜਦ ਪੀਆਰ ਲੱਤ ਪਾਈ ਆ, ਕਿੱਥੇ ਕਿੱਥੇ ਤੱਕ ਇਨਕੁਆਰੀਆਂ ਕਰੀਆਂ ਇਹਨਾਂ ਨੇ ਫੇਰ ਕਦੇ ਜਾ।
ਜੀ ਵੀਰ, ਐਂ ਤਹਿ ਤੱਕ ਜਾਂਦੇ ਆ ਤੇ ਮੈਂ ਤਾਂ ਕਹਿਣਾ ਵੀ ਕੋਈ ਗਲਤ ਕੰਮ ਨਾ ਕਰੀਏ, ਚੰਗੀ ਗੱਲ ਹੈ ਇਹਨਾਂ ਕੰਟਰੀਆਂ 'ਚ ਰਹਿ ਕੇ, ਤੇ ਜੇ ਕਰਾਂਗੇ ਆਪਣਾ ਕੰਡੇ ਆਪ ਬੀਜਾਂਗੇ ਆਪਾਂ।
ਹਾਂ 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 ਹੂੰ। ਹਾਂ ਹਾਂ ਹਾਂ। ਮੈਂ ਵੀ ਜਿਹੜਾ ਹੁਣ ਇੰਨਾ ਘੁੰਮ ਰਿਹਾ ਨਾ ਕਿ ਐਸੀ ਕਰਕੇ ਘੁੰਮ ਰਿਹਾ ਮੈਂ ਹੁਣ ਜ- ਯੂਰਪ ਇੱਥੇ ਵਿੱਚ ਪਹਿਲਾਂ ਨਾਰਵੇ ਰਹਿੰਦਾ ਹੁੰਦਾ ਸੀ, ਇੱਕ ਦੋ ਮੇਰੇ ਤੇ ਆਪ ਗਲਤੀਆਂ ਹੋਈਆਂ, ਉਹ ਹਾਲ ਤੱਕ ਹੀ ਬੋਲੀ ਜਾ ਰਹੀ ਆ।
ਜੀ।
ਕਿੱਥੇ ਘਰ ਆ ਕੇ ਕਿਹਦੇ ਜਾਣਾ ਜਾਣਾ ਆਪਾਂ ਨੇ?
ਹਰਦੀਪ ਦੇ ਘਰ ਆਏ ਆ ਵੀਰੇ, ਆਪਣਾ ਫਰੈਂਡ ਆ।
ਹਰਦੀਪ ਦੇ ਘਰ ਆ, ਜਿਹੜਾ ਮੁੰਡਾ ਆਪਣੇ ਘਰ ਆਇਆ ਉਦੋਂ ਹਨਾ।
ਹਾਂਜੀ ਹਾਂਜੀ।
ਹਾਂ ਹਾਂ ਹਾਂ। ਰਾਤ ਨੂੰ ਉੱਧਰ ਇਹਦੇ ਕੋਲ ਆਉਣਾ ਆਪਾਂ ਨੇ, ਉਹ ਜਿਹੜਾ ਆਪਾਂ ਜਿੱਦਾਂ ਰਾਤ ਲਾਉਣ ਜਾਣਾ।
ਹਾਂ, ਕਿ- ਉਹ ਹਮ- ਆਪਾਂ ਨੇ ਜਾਣਾ ਉੱਥੇ, ਉਹ ਪਾਮੀ ਜਾਵਾਂਗੇ।
ਪਾਮੀ।
ਰਸਤੇ 'ਚ ਇੱਕ ਟਾਊਨ ਪੈਂਦਾ ਰੋਟਰੂਆ ਟਾਪੂ ਦੇ ਵਿਚਾਲੇ ਉੱਥੇ, ਪਲਮਿਸਟਨ ਨਾਰਥ।
ਅੱਛਾ ਅੱਛਾ। ਇਹ ਪਾਮੀ ਨੇ ਹੋਰ ਕੀ ਕਹਿੰਦੇ ਭਲਾ? ਮਿਸਟਰ ਨਾਰਥ ਜਾਣਾ ਸੀ ਭਾਈ, ਉੱਧਰ ਆ ਰਹੇ ਇੱਕ ਦੋ ਦਿਨ ਦੇ ਵਿੱਚ ਵਿੱਚ।
ਹਾਂਜੀ ਹਾਂਜੀ। ਹਾਂ, ਕ੍ਰਿਸਮਸ ਦੇ ਉੱਤੇ ਛੁੱਟੀਆਂ ਆਪਾਂ ਨੂੰ, ਉਦੋਂ ਘੁੰਮਾਂਗੇ ਤੇ ਆਪਾਂ ਕੈਪੀਟਲ ਜਾ ਕੇ ਆਉਣਾ ਵੈਲਿੰਗਟਨ
ਹਾਂ, ਛੁੱਟੀ ਆ, ਉੱਧਰ ਘੁੰਮਣ ਜਾਵਾਂਗੇ ਫਿਰ। ਹਾਂ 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 ਹਾਂ। ਲੈ ਭਾਈ ਦੇਖੋ ਇੱਥੇ ਦੀ ਖੂਬਸੂਰਤੀਆਂ।
ਤੇ Hamilton ਘੁੰਮਾਂਗੇ ਅੱਜ ਆਪਾਂ, ਤੇ ਪਟਾਰੂ ਦਾ ਸਪਰਿੰਗ ਵਾਟਰ ਦੇਖਦੇ ਹਾਂ ਇਹ ਤੋਂ ਬਾਅਦ।
ਠੀਕ ਹੈ, ਠੀਕ ਹੈ।
ਇਹ ਨਵਾਂ ਨਵਾਂ ਹੀ ਏਰੀਆ ਤਿਆਰ ਹੋਇਆ ਇਹਨਾਂ ਦਾ।
ਅੱਛਾ, ਇੱਥੇ ਨਵਾਂ ਬਣਾਇਆ ਇਹਨਾਂ ਨੇ ਇਹ।
ਹਾਂਜੀ, Hamilton ਦਾ ਸੋਹਣੇ ਆ ਨਾ ਘਰ ਸਾਰੇ।
ਹਾਂ, ਹਾਂ, ਹਾਂ। ਬਹੁਤ ਸੋਹਣੇ ਘਰ ਬਣੇ ਹੋਏ ਆ, ਖੁੱਲੇ ਡੁੱਲੇ।
ਨੰਬਰ
ਉਹ ਤੇ ਆਪਣੇ ਇੰਡੀਅਨ ਬਾਹਰ ਘੁੰਮ ਰਹੇ ਭਾਈ। ਮੈਂ ਕਿਹਾ ਗੋਰੇ ਘੁੰਮ, ਪਟਕਾ ਬੰਨਿਆ ਮੁੰਡੇ ਨੇ।
ਹਾਂ, ਮੁੰਡੇ ਸਰਦਾਰ ਪਟਕਿਆਂ ਵਾਲੇ ਦੇਖਣ ਦੇ ਆ, ਸੋਹਣੇ ਲੱਗਦੇ ਆ ਨਾ ਦੇਖਣ ਨੂੰ।
ਹਾਂ, ਸੋਹਣੇ ਲੱਗਦੇ ਆ। ਗੋਰਾ ਨਾਲ ਆ ਜਾਂਦਾ।
ਅੱਛਾ, ਆ ਗਿਆ
ਹਾਂ।
ਕੀ ਹਾਲ ਚਾਲ ਹੈ ਜੀ? ਬਹੁਤ ਵਧੀਆ।
ਬੱਬਰ ਸੇਠ ਸਾਡਾ ਚਮਕੌਰ ਸਾਹਿਬ ਤੋਂ।
ਕੀ ਹਾਲ ਹੈ ਜੀ?
ਕਿੱਦਾਂ ਵੀ ਕੀ ਹਾਲ ਹੈ?
ਕਿਵੇਂ ਜੀ? ਬਹੁਤ ਵਧੀਆ ਜੀ, ਵਧੀਆ।
ਕੀ ਹਾਲ ਹੈ ਜੀ?
ਕਿੱਦਾਂ ਬੱਬਰ? ਕਿੱਦਾਂ ਕਰ ਬਾਈ?
ਵਧੀਆ ਵਧੀਆ ਵਧੀਆ। ਹੋਰ ਤੁਸੀਂ ਸੁਣਾਓ ਜੀ ਸਾਰੇ?
ਕਿੱਦਾਂ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ। ਇਹ ਫਲੈਕਸ ਆਪ ਤੇ ਰੋਟਰ ਟੂਨਾ।
ਲਓ ਭਾਈ, ਸਤਿ ਸ਼੍ਰੀ ਅਕਾਲ ਬੁਲਾ ਦੇ।
ਬੋਲ।
ਇਹਦਾ ਕੱਦਾ ਮੇਰੇ ਕੋਲ। ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ।
ਹਰਦੀਪ ਸਿੰਘ ਚਮਕੌਰ ਸਾਹਿਬ।
ਚਮਕੌਰ ਸਾਹਿਬ।
ਹਾਂਜੀ, ਚਮਕੌਰ ਸਾਹਿਬ ਤੋਂ।
ਹਾਂਜੀ।
ਹਾਂਜੀ, ਇਹ ਮੁੰਡੇ ਨੇ ਸਾਗ ਲਾਇਆ।
ਕਿੱਧਰ ਸਾਗ ਲਾਤਾ ਜੀ?
ਆਹ ਸਾਗ ਲਾਇਆ ਜੀ,
ਬਾਗਬਾਨੀ ਸਾਗ ਵਾਲੀ ਹੈ।
ਬਾਗਬਾਨੀ।
ਬਹੁਤ ਵੱਡੀ ਹੈ ਭਾਜੀ, ਛੋਟੀ ਕਰੋ ਇਹਨੂੰ ਥੋੜੀ ਜਿਹੀ, ਥੋੜੀ ਹੋਰ ਵਧਾਓ ਇਹਨੂੰ ਇੱਧਰ ਨੂੰ।
ਇਹ ਸਾਡੇ ਇਹ ਸਾਡੇ ਜ਼ਿਆਦਾ ਖੇਤ ਹੋ ਗਏ ਨੇ।
ਥੋੜਾ ਛੋਟਾ ਥੋੜਾ ਹੋਰ ਵਧਾ ਲਓ ਇੱਧਰ ਪਰਲੇ ਪਾਸੇ ਨੂੰ।
ਹਾਂ ਹਾਂਜੀ
ਹਾਂ, ਥੋੜੇ ਵਧਾਉਣਾ ਪੈਣਾ।
ਹਾਂਜੀ। ਇਹ ਇਹ ਸਾਡੀ New Zealand ਵਾਲਿਆਂ ਦੀ ਖੇਤੀ ਆ।
ਖੇਤੀ ਹੈ। ਚਲੋ ਇੰਨਾ ਕੁ ਟਾਈਮ ਕੱਢ ਲਿਆ ਬੰਦਾ ਉਹੀ ਬਹੁਤ ਆ, ਨਹੀਂ ਤਾਂ ਇੰਨਾ ਟਾਈਮ ਕੱਢਣਾ ਤੇ ਬਹੁਤ।
ਹਾਂਜੀ ਹਾਂਜੀ।
ਕਦੇ ਕਦੇ ਚੋਰੀ ਚੋਰੀ ਗੁਆਂਢੀਆਂ ਦਾ ਗੰਨਾ ਵੀ ਤਾਂ ਕਰ ਲੈਂਦੇ ਆ।
ਹਾਂ, ਗੰਨਾ ਲੱਗ ਗਿਆ।
ਇਧਰ ਗੰਨਾ ਵੀ ਲਾਇਆ ਹੋਇਆ ਸਾਈਡ ਪਰ।
ਹਾਂਜੀ।
ਗੰਨਾ ਬੀਜਿਆ।
ਇਹ ਪੰਜਾਬੀ ਹੋਣੇ ਫਿਰ ਇਹ ਵੀ ਹੈ।
ਇਹ ਗੁਜਰਾਤੀ ਨੇ।
ਅੱਛਾ, ਗੁਜਰਾਤੀ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਉਹ ਆਪਣੇ ਨਾਲ ਦਾ ਆੜੂ ਜਿਹੜਾ ਆਪਣਾ ਇੰਡੀਆ ਉਹਦੇ ਚ।
ਹੂੰ ਹੂੰ
ਆਹ ਆਲੂ ਬੁਖਾਰੇ ਲੱਗੇ ਹੋਏ।
ਨਾ ਏਦਾਂ ਉਹ ਤਾਂ ਨਹੀਂ ਗੰਦਲ ਟਾਈਪ ਸੀ ਤਾਂ ਨਹੀਂ ਬਣਦਾ ਹੈਗਾ ਇਹ?
ਇਹ ਉੱਦਾਂ ਨਹੀਂ ਬਣਦਾ ਹੈਗਾ।
ਹੈਂ। ਹਾਂ। ਇੱਕ ਇੱਥੇ ਇਹ ਵੀ ਸਾਡਾ ਬੀਜ ਵੀ ਨਹੀਂ ਲਿਆਉਣ ਦਿੰਦੇ ਹੈ। ਚਲ ਬੰਦਾ ਬੀਜ ਲਿਆ ਕੇ।
ਹਾਂ ਹਾਂਜੀ, ਇਹ ਸਰੋਂ ਹੀ ਬੀਜੀ ਹੈ ਜੀ, ਇਹ ਛੱਟੇ ਦਿੱਤਾ ਜਦੋਂ
ਉਹ ਕਰੇਲੇ ਦੀ ਹੈ ਨਾ।
ਹਾਂ, ਉਹ ਕਰੇਲੇ ਦੀ ਪਿੱਛੇ।
ਉਹ ਕਰੇਲੇ ਦਾ।
ਠੀਕ ਠੀਕ। ਹੁਣ ਅਸੀਂ ਲੰਘੇ ਜੀ ਬਾਹਰ ਘੁੰਮਣ ਫਿਰਨ Hamilton ਸ਼ਹਿਰ। ਆਹ ਭਾਈ ਇੱਥੇ ਪੂਰਾ। ਕੱਲ੍ਹ ਨੂੰ ਫੇਰ ਇੱਥੇ ਆਉਣਾ ਮੈਂ ਤੇ ਕੱਲ੍ਹ ਨੂੰ ਫੇਰ ਦਿਖਾਵਾਂਗੇ ਸ਼ਹਿਰ ਇਹੀ। ਹੁਣ ਕਿੱਧਰ ਆਪਣੇ ਪ੍ਰੋਗਰਾਮ ਗਾਰਡਨ ਰਹਿਣ ਦਿੰਦੇ ਆ, ਮੈਂ ਕਹਿੰਦਾ ਗਾਰਡਨ ਮੈਂ ਕੱਲ੍ਹ ਨੂੰ ਘੁੰਮ ਲੂੰਗਾ।
ਦੇਖਦੇ ਆ ਉਹ ਕਿੱਥੇ ਲੈ ਕੇ ਜਾਂਦੇ ਆ। ਮੂਹਰੇ ਮੂਹਰੇ ਬੱਬਰ ਨਹੀਂ ਆਪਣੀ ਗੱਡੀ ਮੂਹਰੇ ਮੂਹਰੇ ਅੱਗੇ
ਹਾਂ, ਅੱਛਾ,
ਕੀ ਕਰਨ ਜਾ ਰਹੇ ਆ, ਕਿੱਥੇ ਜਾਣਗੇ, ਆਪਾਂ ਉੱਥੇ ਚੱਲਦੇ ਆ।
ਕੀ ਕਰਨ ਜਾਂਦੇ ਬਾਈ? ਹੁਣ ਅਸੀਂ ਆਪਣੇ ਭਾਜੀ ਦੇ ਨਾਲ ਆ ਗਏ, ਕਹਿੰਦੇ ਤੁਹਾਨੂੰ ਇੱਥੇ ਦਾ Hamilton ਲੇਕ ਦਿਖਾਉਂਦੇ ਆ। ਸ਼ੁਕਰੀਆ ਭਾਜੀ, ਬਹੁਤ ਸੋਹਣੀ ਜਗ੍ਹਾ। ਤੇ ਭਾਜੀ ਦਾ ਵੀ ਲੇਕ ਪੂਰਾ ਰਾਉਂਡ ਉੱਪਰ ਗੇੜਾ ਲਾਉਂਦੇ ਉਹਦੇ ਉੱਪਰ ਦੇ ਹੈ।
ਹਾਂਜੀ ਹਾਂਜੀ, ਇਹਦੇ ਵਾਕਵੇ ਬਣਿਆ ਹੋਇਆ ਪੂਰਾ ਜੀ, ਸਾਰੇ ਚਾਰੇ ਪਾਸੇ।
ਠੀਕ ਹੈ। ਹਾਂ, ਅੱਛਾ ਅੱਛਾ, ਠੀਕ ਹੈ, ਠੀਕ।
ਹਾਂਜੀ, ਇਹ ਇਹਦੇ ਕੈਫੇ ਹੈਗੇ।
ਇਹ ਨਾ ਸਾਡੇ ਕਿੱਕੀ ਦਾ ਦੋਸਤ ਹੈ, ਦੋਨੇ ਇਕੱਠੇ ਪੜ੍ਹਦੇ ਹੁੰਦੇ ਤੇ।
ਇਹ ਇਹ ਚੋਬਰ ਚਮਕੌਰ ਸਾਹਿਬ ਦੀ ਸ਼ਾਨ ਬੱਬਰ।
ਹਾਂ ਹਾਂ, ਤੁਹਾਡੇ ਡੈਡੀ ਤੋਂ ਕੱਦਾ ਜਾਣਾ ਪਿੱਛੇ ਦੀ। ਅਸੀਂ ਬੱਸਾਂ 'ਚ ਜਦ ਪ- ਪੜ੍ਹਦੇ ਹੁੰਦੇ ਜਾਂ ਸਫ਼ਰ ਕਰਿਆ ਬਹੁਤ ਉਹਨਾਂ ਨਾਲ, ਸਿੱਧਾ ਰੋਡਵੇਜ ਬੱਸ 'ਚ।
ਅੱਛਾ ਅੱਛਾ ਠੀਕ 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 ਠੀਕ।
ਡੈਡੀ ਤੁਹਾਡੇ ਪਰ ਰੋਪੜ ਤੋਂ ਮਛੋੜੇ ਸਾਈਡ ਚਲਾਉਂਦੇ ਤੇ।
ਹਾਂਜੀ ਹਾਂਜੀ ਹਾਂਜੀ।
ਹੂੰ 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 ਹੂੰ। ਡੈਡੀ ਸਾਹਿਬ ਉਹਨੇ ਜਿਹੜੇ ਸਾਡੇ ਇਲਾਕੇ ਵਾਲੇ ਦੇਖੋ ਮੈਂ ਨੇੜੇ ਜਾ ਕਰਾਉਂਦਾ ਪੰਜਾਬ ਰੋਡ ਵਿੱਚ। ਆਹ ਫਾਦਰ ਸਾਹਿਬ ਖੜੇ ਨੇ ਇਹਨਾਂ ਦੇ।
ਇੰਸਪੈਕਟਰ ਸੀਗੇ।
ਹਾਂ ਹਾਂ ਹਾਂ। ਫਿਰ ਤਾਂ ਹਟ ਗਏ, ਫਿਰ ਤਾਂ ਬਦਲੀ ਹੋ ਗਈ ਸੀ। ਮੈਂ ਬ- ਬਹੁਤ ਦੇਖੇ ਮੈਂ, ਪਰ ਜ਼ਿਆਦਾ ਇੰਨਾ ਪਤਾ ਨਹੀਂ ਸੀ।
ਹਾਂਜੀ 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 ਹਾਂਜੀ।
ਹੈਂ। ਹਾਂ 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 ਹਾਂ।
ਮੈਨੂੰ ਵੀ ਇਹਦੇ ਦੱਸੇ ਨਹੀਂ ਪਤਾ ਲੱਗਿਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਤੁਹਾਨੂੰ ਇੱਥੇ।
ਇਹ ਕੈਫੇ ਭਾਜੀ, ਇਹਦੇ ਅੰਦਰ ਸਾਰਾ ਖਾਣ ਪੀਣ ਦਾ, ਕਾਫੀ ਕਾਫੀ ਹੋ ਗਈ, ਆਈਸਕ੍ਰੀਮ ਵਗੈਰਾ, ਜਿਵੇਂ ਹੁਣ ਸਮਰ ਹੈਗੀ ਆ।
ਅੱਛਾ ਜੀ, ਇਹਦੇ ਅੰਦਰ ਕ- ਅੱਛਾ ਅੱਛਾ ਜੀ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ।
ਸੋਹਣਾ, ਬਹੁਤ ਸੋਹਣਾ,
ਬਹੁਤ ਸੋਹਣਾ ਭਾਈ, ਬਹੁਤ ਸੋਹਣਾ ਭਾਈ ਤੁਹਾਡਾ।
ਸ਼ਾਂਤੀ ਜਿਹੀ ਇਹਦੇ ਵਿੱਚ ਬੈਠ ਕੇ।
ਆਹ ਟਰੀ ਦੇਖੋ ਕਿੰਨੇ ਸੋਹਣੇ ਲੱਗਦੇ।
ਹਾਂ ਹਾਂ ਹਾਂ।
ਆਹ ਇੱਧਰ ਆਹ ਆਪਣੇ ਆਹ ਖਜੂਰ ਹੈ। ਇੱਕ ਬਹੁਤ ਸੋਹਣੀ ਪਾਰਕ ਵੀ ਹੈਗੀ ਇੱਥੇ, ਜਿੱਥੇ ਆਪਣੇ ਬੱਚਿਆਂ ਨੂੰ ਲਿਆ ਕੇ ਸਾਰੇ ਇੱਥੇ ਫਿਰ ਖੇਡਦੇ ਆ। ਤੇ ਸਾਹਮਣੇ ਇੱਧਰ ਲੇਕ ਦਾ ਵਿਊ ਬਹੁਤ ਸੋਹਣਾ ਇੱਧਰ ਨੂੰ। ਆਹ
ਕਹਿਣਾ ਵੀ ਬੱਚਾ ਹੈਗਾ ਝੂਲੇ ਤੇ ਲੱਗੀ ਨਾ ਜਾਊਂਗਾ ਤੂੰ ਰੋਈ ਨਹੀਂ ਨਾ ਰੋਈ, ਰੋ ਪੈ
ਨਹੀਂ, ਬੱਚਾ ਨਹੀਂ ਹੈਗਾ ਹੁਣ। ਇਸ ਇੱਕ ਇਸ ਤੋਂ ਪਿੱਛੇ ਸ਼ਾਇਦ ਘਰ ਦਿਖੂਗਾ ਉਹ ਪੂਰਾ ਕਿਤੇ ਵਿਊ ਕਰਦਾ ਦਿਖੂਗਾ ਘਰ ਦਾ ਵੀ।
ਹਾਂਜੀ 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 ਹਾਂਜੀ।
ਠੀਕ ਹੈ। ਆਪਣੇ Hamilton ਦਾ ਸਭ ਤੋਂ Hamilton ਦਾ ਹਾਂ Hamilton ਦਾ ਸਭ ਤੋਂ ਮਹਿੰਗਾ ਘਰ ਕਹਿ ਸਕਦੇ ਆਪਾਂ।
ਸਭ ਤੋਂ ਮਹਿੰਗਾ, ਹਾਂਜੀ, ਮਹਿੰਗਾ ਘਰ।
ਹਾਂ ਹਾਂ ਉਹ ਜਿਹੜਾ ਸਾਹਮਣੇ ਘਰ ਦਿਖਦਾ ਨਾ, ਮੈਂ ਦੇਖਣਾ ਪਿੱਛੇ ਦਿਖਦਾ ਦੂਰ ਤੋਂ, ਨੇੜੇ ਕਰਦਾ ਥੋੜਾ ਜ਼ੂਮ। ਇਹ ਕਹਿੰਦੇ Hamilton ਦਾ ਸਭ ਤੋਂ ਮਹਿੰਗਾ ਘਰ ਆ ਇਹ। ਬਾਕੀ ਜਿਹੜੇ Hamilton ਵਾਲੇ ਸਾਨੂੰ ਕਮੈਂਟ ਕਰਕੇ ਦੱਸਿਓ ਵੀਡੀਓ ਦੇ ਉੱਪਰ ਵੀ ਇਹ ਕਿੰਨੇ ਕੁ ਦਾ, ਵੀ ਕਿੰਨੇ ਮਿਲੀਅਨ ਦਾ ਇਹ।
ਤਾਂ ਹੀ
ਸਾਡੇ ਇੱਕ ਬੰਦੇ ਨੇ ਗੈਸ ਕਰਿਆ ਕਿੰਨੇ ਦਾ, ਸਾਢੇ ਤਿੰਨ ਪੈਂਤੀ ਲੱਖ ਦਾ ਹੈ, ਪੈਂਤੀ ਲੱਖ ਦਾ।
ਇੱਕ ਦਿਨ ਦਾ ਹੋਊ। ਹਾਂ, ਇੰਨਾ ਕੁ ਸਾਢੇ ਤਿੰਨ ਮਿਲੀਅਨ
ਨਹੀਂ, ਮੇਰੇ ਹਿਸਾਬ ਦੇ ਨਾਲ ਵੀ ਦਸ ਮਿਲੀਅਨ ਦਸ ਮਿਲੀਅਨ ਤੱਕ ਹੋਊ ਮੇਰੇ ਹਿਸਾਬ ਦੇ ਨਾਲ।
ਉਹ ਘੱਟ ਘੱਟ ਹੈ ਥੋੜਾ ਸਾਹਿਬ ਨਾ। ਮੈਂ ਹੁਣੇ ਉਹਦੀ ਮੈਨੂੰ ਨੰਬਰ ਸਪੈਸ਼ਲ ਹੈ ਵੀ ਤਾਂ ਹੀ ਝੰਡਾ ਲੱਗਿਆ ਲੱਗਦਾ ਫਲੈਗ।
ਇੱਥੇ ਸੱਚ ਕਿਹੜਾ ਤੁਸੀਂ ਦੱਸ ਰਹੇ ਭਾਈ, ਕਿਆ ਕਿਆ ਨਾ ਉਹਨਾਂ ਦਾ
ਇਹ ਗੈਲਾਕਰ ਦੇ ਜਿਹੜੇ ਮਾਲਕ ਹੈ ਨਾ, ਹਾਂਜੀ, ਉਹ ਉਹਨਾਂ ਦਾ ਘਰ ਹੈ ਇਹ।
ਗੱਲਾਂ ਕਰਦੇ? ਅੱਛਾ ਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ
ਉਹਨਾਂ ਦੀ ਇੱਥੇ ਇੱਥੇ ਬਹੁਤ ਵੱਡੀ ਉਹਨਾਂ ਦੀ ਆਪਣੀ ਫੈਕਟਰੀ ਹੈਗੀ ਹੈ।
ਹਾਂ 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 ਹਾਂ
ਉੱਥੇ ਬਹੁਤ ਬੰਦਾ ਆਪਣਾ ਵੀ ਕੰਮ ਕਰਦਾ ਹੈਗਾ, ਮੇਰੇ ਖਿਆਲ ਨਾਲ ਹਜ਼ਾਰ ਤੋਂ ਉੱਤੇ ਬੰਦਾ ਕੰਮ ਕਰਦਾ ਉੱਥੇ।
ਠੀਕ ਹੈ ਠੀਕ ਹੈ ਠੀਕ ਹੈ।
ਉਹ ਇੱਥੇ ਦਾ ਮਾਲਕ ਹੈਗਾ, ਉਹਦਾ ਘਰ ਹੈਗਾ।
ਅੱਛਾ ਅੱਛਾ ਜੀ।
ਆ ਜਾਓ ਭਾਜੀ ਆਓ।
ਲੈ ਭਾਈ
ਉਹ ਮੇਰੇ ਲੱਛਣ ਦੇਖ ਲਓ, ਇਹ ਜਵਾਕਾਂ ਵਾਲੇ ਹੀ ਹੈ ਨਾ।
ਉਹੀ ਆ ਉਹੀ ਆ, ਜਵਾਕਾਂ ਵਾਲੀ ਜਵਾਕਾਂ ਵਾਲੀ ਹੈ।
ਹੈਂ, ਅਗਾ ਰੋਣ ਲੱਗ ਗਿਆ ਤਾਂ ਕਹਿੰਦਾ ਮੈਨੂੰ ਝੂਟੇ ਨੀ ਦਿੱਤੇ।
ਚਲੋ
ਚੱਲ
ਪੰਮੇ ਉਹ ਇਹਨੂੰ ਪਾ ਲਾ ਗਲ 'ਚ ਯਾਰ, ਆਏ ਨਾ ਉੱਥੇ ਫੀਲਿੰਗ ਲੈ ਮੜੀ ਜੀ।
ਅੱਛਾ, ਉੱਤੇ ਵਾਲੀ ਨਾ ਨਾ ਲਿਓ,
ਹੂੰ, ਥਾਈਲੈਂਡ ਵਾਲੀ। ਇਹ ਗਏ ਜੀ ਪਹਿਲੀ ਵਾਲੀ ਵਾਰ ਗਏ ਥਾਈਲੈਂਡ, ਏਦਾਂ ਇਹਨਾਂ ਨੇ ਸਾਰਿਆਂ ਨੇ ਐਂ ਪਾਏ ਹੋਏ ਕਵਰ ਜੇ।
ਮੇਰੀ ਲਿਆਤੀ।
ਹਨੇਰੀ ਤੂਫਾਨ।
ਛੱਡ ਦੇਵਾਂ ਪਾਣੀ?
ਚੱਲਦਾ।
ਵੈਸੇ ਇੱਕ ਚੰਗੀ ਗੱਲ ਹੈ, ਬੱਚਿਆਂ ਵਾਸਤੇ ਸੋਹਣੀ ਐਕਟੀਵਿਟੀ ਹੈਗੀਆਂ ਇੱਥੇ, ਹਨਾ, ਬੱਚਿਆਂ ਵਾਸਤੇ ਹੈਗੀ ਐਕਟੀਵਿਟੀ। ਆ ਤੁਸੀਂ ਇੱਧਰ ਪਾਣੀ ਛੱਡਿਆ ਹੋਇਆ, ਇੱਧਰ ਬਿਜਲੀ ਬਣਦੀ ਫਿਰ ਹੈ ਜੀ।
ਹਾਂਜੀ, ਇਹ ਬੱਚਿਆਂ ਦੇ
ਪਾਣੀ ਬੜਾ ਠੰਡਾ ਹੈ, ਪਾਣੀ ਬੜਾ ਠੰਡਾ ਹੈ।
ਹੈਂ,
ਇਹ ਹਾਂ।
ਨੱਕਾ ਲੱਗ ਜਾਂਦਾ, ਨੱਕਾ ਲਾ ਕੇ ਬੰਦ ਕਰ ਦਿਓ।
ਅੱਛਾ ਨੱਕਾ ਲਾਤਾ ਇੱਧਰ, ਅੱਛਾ ਨੱਕਾ ਲਾ ਕੇ ਬੰਦ ਕਰਤਾ।
ਉਹਨਾਂ ਦੀ ਬਣਾ ਲਿਓ ਨਿਆਣੇ ਜਿਹੜੇ
ਲਓ ਜੀ, ਇਹ ਸਾਡੇ ਨੂੰ ਥੋੜਾ ਹੋਰ ਉਚਾਈ ਜਗ੍ਹਾ ਤੇ ਆ ਗਏ ਤੇ ਇਹ ਸਾਈਡ ਦਾ ਵਿਊ ਦੇਖੋ ਹੁਣ ਕਿੰਨਾ ਸੋਹਣਾ ਹੈ। ਇਹ ਘਰ ਦੀ ਤਾਂ ਕੀਮਤ ਹੋਣੀ ਓ ਹੈ, ਜਿਹੜਾ ਉਹ ਇੰਨੀ ਉੱਚੀ ਪਰ ਤੇ ਕਿੰਨਾ ਸੋਹਣਾ ਵਿਊ ਦਿਖਦਾ ਹੋਣਾ ਅਗਲੇ ਨੂੰ।
ਨਵੇਂ ਬਿਲਡਰ ਆਏ ਤਾਂ ਹੈਗੇ ਆ, ਲਾਉਣਗੇ ਇਨਵੈਸਟਰ।
ਇਨਵੈਸਟਰ ਆ ਗਏ ਜੀ
ਵਿੱਚੇ ਬਿਲਡਰ ਹੈ, ਵਿੱਚੇ ਇਨਵੈਸਟਰ ਹੈ। ਇਹ ਆਹ ਦੇਖੋ ਬੈਗ ਐਡਾ ਉਹੀ ਨਹੀਂ ਪਾਇਆ ਹੈਗਾ, ਇਹ ਡਾਲਰਾਂ ਦਾ ਭਰ ਕੇ ਪਾਇਆ ਵਾ ਕਾਰਡਾਂ ਨਾਲ।
ਅੱਜ ਸਾਈ ਡੱਲ। ਅੱਛਾ,
ਕੈਸ਼ ਹੀ ਲੈਣੇ ਆ।
ਕੈਸ਼ ਹੀ ਲੈਣਾ, ਕੈਸ਼ ਹੀ ਅੱਜ। ਚਲੋ ਮਾਰੇ ਜਾ ਕੇ ਸੌਦਾ ਫਿਰ।
ਇਹ ਆਇਆ ਵੀ ਅਫਗਾਨਿਸਤਾਨ ਤੋਂ ਹੈ।
ਲੋ ਜੀ, ਸਾਡਾ ਕੋਈ ਸਰਦਾਰ ਬੱਚਾ ਵੀ ਖੇਲਦਾ ਫਿਰਦਾ, ਡਰ ਗਿਆ ਡਰ ਗਿਆ। ਬਾਈ ਤੁਸੀਂ ਆਪਣੀ ਗੱਡੀ 'ਚ ਬੈਠੋ, ਮੈਂ ਇੱਧਰ ਦੂਜੀ ਹਾਈਲੈਂਡਰ 'ਚ ਬੈਠਦਾ ਹੁਣ।
ਬਹਿ ਜਾਓ ਬਹਿ ਜਾਓ ਭਾਈ।
ਆ ਜਾਓ ਪਿੱਛੇ ਪਿੱਛੇ ਆਓ ਫਿਰ ਸਾਡੇ।
ਹੈਂ, ਦੇਖ ਲਓ ਬੰਦਾ ਬਦਲ ਗਿਆ।
ਹੂੰ, ਅਰੇ ਬਦਲਣਾ ਪੈਂਦਾ ਬਾਈ।
ਪੂਰਾ ਜਿਹੜਾ ਗੇੜਾ ਭਾਜੀ ਦੱਸਦੇ ਚਾਰ ਕਿਲੋਮੀਟਰ ਦਾ ਨਾ ਜੀ ਗੇੜਾ ਪੂਰਾ ਉੱਪਰ ਦੀ ਲੇਕ ਦੇ। ਹਾਂ ਜੀ, ਜਿਹੜਾ ਉੱਪਰ ਲੇਕ ਦੇ ਉੱਪਰ ਪੂਰਾ ਇੱਕ ਰਾਊਂਡ ਆ, ਕਿਉਂਕਿ ਸਵੇਰ ਟਾਈਮ ਲੋਕ ਜਿਹੜਾ ਰਨਿੰਗ ਕਰਦੇ ਇੱਧਰ ਨੂੰ ਆ ਕੇ, ਤੇ ਪੂਰਾ ਇੱਕ ਚਾਰ ਕਿਲੋਮੀਟਰ ਦਾ ਗੇੜਾ ਹੈ, ਬਹੁਤ ਵੱਡਾ। ਮੇਰੇ ਹਿਸਾਬ ਨਾਲ ਬੰਦੇ ਨੂੰ ਦੋ ਗੇੜੇ ਲਾਉਣੇ ਚਾਹੀਦੇ ਦਿਨ 'ਚ, ਇੱਕ ਸਵੇਰੇ ਇੱਕ ਸ਼ਾਮ। ਅਸੀਂ ਹੁਣ ਰਸਤੇ 'ਚ ਇੱਕ ਜਗ੍ਹਾ ਖੜ੍ਹੇ ਆ ਤੇ ਇੱਥੇ ਦਾ ਜਿਹੜਾ ਆਹ ਵਿਊ ਆ, ਓਏ ਹੋਏ ਹੋਏ ਹੋਏ, ਕਿੰਨਾ ਘੈਂਟ ਲੱਗ ਰਿਹਾ ਇੱਧਰ ਨੂੰ ਸਾਰਾ ਆਹ। ਤੇ ਉਹ ਸਾਹਮਣੇ ਪੱਖੇ ਚੱਲ, ਮੈਂ ਸੋਚ ਰਿਹਾ ਵੀ ਕਿੱਥੇ ਪੱਖੇ ਚੱਲਦੇ ਆ, ਤੇ ਆਹ ਚੱਲ ਰਿਹਾ ਇੱਧਰ ਆਹ ਜਿਹੜੇ ਬਿਜਲੀ ਬਣਾਉਂਦੇ ਆ।
ਹੁਣ ਪੰਮਾ ਵਾਲੇ ਛਾਲ ਮਾਰ ਕੇ ਦਿਖਾਊਗਾ।
ਹਾਂ, ਬਿਜਲੀ ਤਾਂ ਜਿੰਨੀ ਮਰਜ਼ੀ ਬਣਾ ਲੈਣ ਇਹ, ਹਵਾ ਤਾਂ ਇੱਥੇ ਚੱਲਦੀ ਰਹਿੰਦੀ ਆ, ਜਿੰਨੇ ਮਰਜ਼ੀ ਪੱਖੇ ਲਾ ਦੇਣ।
ਹਾਂਜੀ, ਵਾਧੂ ਵਾਧੂ
ਹਾਂ, ਟਰਬਾਈਨ ਵਾਲੇ ਪੱਖੇ ਜਿਹੜੇ ਬਿਜਲੀ ਵਾਲੇ।
ਹਾਂਜੀ।
ਟਰਬਾਈਨ, ਹਾਂਜੀ।
ਹਾਂ ਹਾਂ ਹਾਂ। ਆ ਲੈ ਆਪਾਂ ਇੱਧਰ ਗੋਰਾ ਵੀ ਆਇਆ ਫੋਟੋਗ੍ਰਾਫ ਕਰਨ, ਇੱਥੇ ਨੂੰ ਫੋਟੋ ਫੋਟੋ ਲਾਊਗਾ ਮੈਨੂੰ ਲੱਗਦਾ ਇਹ
ਪੰਮੇ, ਉਹ ਦੇਖ ਕੌਲਾਂ ਵਾਲਾ ਟੋਬਾ ਦਿਖਦਾ
ਕਿਤੇ। ਹਾਂ,
ਦਿਖਦਾ ਉਹ ਉਹਦੇ ਜਿੱਥੇ ਲਾਈਟ ਚਮਕਦੀ ਹੈ, ਦੇਖ ਗਿਆ?
ਆਹ ਦੇਖਦਾ ਇੱਥੇ ਤੇ।
ਦੇਖਦਾ ਨਹੀਂ ਕਿ ਕੰਨ ਨੂੰ ਚੱਕ ਕੇ ਦਿਖਾਵਾਂ?
ਹਾਂ,
ਜੁੜੇ ਮੋਟੇ ਛਾਲ ਪੁਆਇੰਟ।
ਕਿਆ ਦੇ।
ਵਿਊ ਪੁਆਇੰਟ। ਹਾਂ, ਇੱਧਰ ਤੋਂ ਉੱਧਰ ਦੇਖਣਾ, ਇੱਧਰ ਨੂੰ ਸਾਈਡ ਨੂੰ ਗੱਡੀਆਂ ਬਹੁਤ ਸਪੀਡ ਨਾਲ ਚੱਲ ਰਹੀਆਂ ਨੇ, ਤਾਰਾਂ ਤੂਰਾਂ ਲਾਈਆਂ ਹੋਈਆਂ ਇੱਥੇ ਵੀ। ਆਹ ਇੱਧਰ ਨੂੰ ਹੈ ਜਿਹੜੀ ਉਹ ਸਾਹਮਣੇ।
ਉਹ ਚੀਲ ਲੱਗੀ ਹੈ ਭਾਜੀ, ਜਿਹੜੀ ਇਹ ਲੱਕੜ ਚਾਈਨਾ ਨੂੰ ਜਿਵੇਂ ਕਰਦੇ ਨਾ ਐਕਸਪੋਰਟ ਕਰਦੇ, ਉਧਰੋਂ ਬਣ ਕੇ ਆਉਂਦੀ, ਉਹ ਇਹ ਹੈ ਜੀ, ਚੀਲ ਦੇ ਦਰਖਤ ਆ।
ਅੱਛਾ ਅੱਛਾ ਅੱਛਾ, ਆਹ ਜਿਹੜੀ, ਅੱਛਾ ਆਹ ਜਿਹੜੀ ਆਹ ਆ ਜਾਂਦੀ ਹੈ।
ਹਾਂਜੀ,
ਹਾਂ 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 ਹਾਂ, ਬਹੁਤ ਸੋਹਣੀ ਗਰੀਨਰੀ ਹੈ ਇੱਥੇ ਤਾਂ। ਜਿਹੜੇ ਉਹ ਜਿਹੜੇ ਇੱਦਾਂ ਪਹਾੜ ਹੋ ਜਾਂਦਾ ਉਹਨਾਂ ਪਰ ਉਹ ਉਹ ਖੇਤ ਜਿਹੜੇ ਪਿਛਲੇ ਜਿਹਦੇ ਵਿੱਚ ਉਹ ਆਪਣੀਆਂ ਆਪਣੀਆਂ ਗਾਇਆਂ ਤੇ ਉਹ ਭੇਡਾਂ ਭੇਡਾਂ ਜਿਹੜੇ ਚਰਦੀਆਂ ਇੱਥੇ।
ਉਹ ਖੇਤ ਨੇ ਭਾਜੀ, ਉਹ ਖੇਤ ਹੀ ਨੇ। ਹਾਂਜੀ, ਗਾਇਆਂ ਹੁੰਦੀਆਂ, ਗਾਇਆਂ, ਸ਼ੀਪ। ਹਾਂਜੀ ਹਾਂਜੀ,
ਹਾਂ ਹਾਂ ਹਾਂ
ਹਾਂ, ਸਮੈਲ ਆਉਂਦੀ।
ਸਾਹਮਣੇ ਗਾਇਆਂ ਦਾ ਫਾਰਮ ਆ ਗਿਆ। ਆਹ ਵੈਸੇ ਅਸੀਂ ਅੰਦਰ ਜਾ ਨਹੀਂ ਸਕਦੇ ਹੈਗੇ ਬਗੈਰ ਪਰਮਿਸ਼ਨ ਤੋਂ। ਕਹਿੰਦੇ ਵੀ ਇੱਥੇ ਮੈਂ ਇਹ ਸੁਣਿਆ ਵੀ ਕਹਿੰਦੇ ਵੀ ਉਹ ਗੋਲੀ ਮਾਰ ਸਕਦੇ ਆ, ਹੈ ਨਾ?
ਹਾਂਜੀ ਹਾਂਜੀ, ਕਿਉਂਕਿ ਪ੍ਰਾਈਵੇਟ ਪ੍ਰਾਪਰਟੀ ਹੋ ਜਾਂਦੀ ਨਾ, ਉਹਦੇ ਕਰਕੇ।
ਆਪਾਂ ਇਹਨਾਂ ਦੀ ਕੋਈ ਚੀਜ਼ ਨੂੰ ਚੀਜ਼ ਚੀਜ਼ ਹਾਂ ਪ੍ਰਾਈਵੇਟ ਪ੍ਰਾਪਰਟੀ ਨੂੰ ਆਪਾਂ ਟੱਚ ਨਹੀਂ ਕਰ ਸਕਦੇ ਹੈਗੇ। ਉਹਨਾਂ ਕੋਲ ਅਧਿਕਾਰ ਆ ਵੀ ਬੰਦਾ ਟੱਚ ਕਰੇ ਮੈਂ ਗੋਲੀ ਮਾਰੀ ਹੈ। ਵੈਸੇ ਮੈਂ ਦੂਰ ਤੋਂ ਦੇਖ ਰਹੇ ਹਾਂ ਜਿਹੜੇ ਗਾਇਆਂ ਫਿਰਦੀਆਂ ਵਿੱਚ ਆਹ, ਤੇ ਉਹ ਸਾਹਮਣੇ।
ਉਹ ਗਾਇਆਂ ਚੋ ਕੇ ਜਾ ਰਹੀਆਂ ਜੀ, ਚੋ ਹੋ ਗਈਆਂ ਉਹ ਗਾਇਆਂ ਤੇ ਦੁੱਧ ਉਹਨਾਂ ਨੇ ਫੀਡਿੰਗ ਹੋ ਗਈ ਹੁਣ ਤੇ ਉਹ ਜਾ ਰਹੀਆਂ ਉੱਥੇ।
ਅੱਛਾ ਜੀ, ਕਿਹੜੀ? ਅੱਛਾ ਹਾਂ, ਉਹ ਜਿਹੜੇ ਹਾਂ ਦੁੱਧ ਦੇ ਕੇ ਹੈ ਜੀ।
ਹਾਂਜੀ, ਹੁਣ ਇਹਨਾਂ ਨੇ ਆਪਣੇ ਜਿੱਥੇ ਇਹਨਾਂ ਦਾ ਹੈਗਾ ਉੱਥੇ ਆਟੋਮੈਟਿਕਲੀ ਆਪੇ ਚਲੇ ਜਾਣਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਇੱਧਰ ਨੂੰ ਅਸੀਂ ਆਹ ਦੇ ਰੁਕਣ ਵਾਸਤੇ ਖੜ੍ਹੇ ਤੇ ਜਿਹੜੇ ਟਰਬਾਈਨਾਂ ਉੱਪਰ ਹਾਂ ਆਹ ਜਿਹੜੇ ਬਿਜਲੀ ਬਣਾਉਣੇ ਵਾਲੀ ਹੈ ਆ ਚੱਲਦੇ ਆਂ ਉੱਪਰ ਦੇਖੋ ਬਿਜਲੀ ਬਣ ਰਹੀ ਪਈ ਇੱਥੇ। ਬਿਜਲੀ ਜਿੰਨੀ ਮਰਜ਼ੀ ਬਣਾ ਲਵੇ ਇਹ, ਬਥੇਰੀ ਹਵਾ ਹੀ ਹਵਾ ਚੱਲੀ ਜਾਂਦੀ।
ਹਾਂਜੀ, ਹਵਾ।
ਹਾਂ।
ਲਓ ਜੀ, ਪੁੱਜ ਗਏ ਜੀ ਅਸੀਂ ਹੁਣ।
ਲਾ ਲਓ ਭਾਜੀ ਉੱਪਰ। ਹਾਂਜੀ, ਥੱਲੇ ਵੇਖ ਲਓ।
ਹਾਂ, ਲਾ ਸਕਦੇ ਆਪਾਂ ਇੱਦਾਂ?
ਹਾਂਜੀ, ਥੱਲੇ।
ਹਾਂ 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 ਹਾਂ। ਇੱਕ ਦਿਨ ਮੈਂ ਵੀਡੀਓ 'ਚ ਕਿਹਾ ਤਾਂ ਵੀ ਜਿਹੜੀ ਇੱਥੇ ਨਾ ਵੀ ਕਿਆ ਵੇਵਸ ਬਣ, ਜਿਹੜੇ ਸਭ ਤੋਂ ਵੱਡੇ ਵੱਡੇ ਵੇਵਸ ਬਣਦੇ ਆ, ਭਾਜੀ ਕਹਿੰਦਾ ਉਹ ਇੱਥੇ ਬਣਦੇ ਆ।
ਹਾਂਜੀ ਹਾਂਜੀ ਵੇਵਸ, ਹਾਂਜੀ ਉਹ ਵੇਵਸ, ਹਾਂਜੀ ਉਹ ਵੇਵਸ,
ਉਹ ਜਿਹੜੇ ਇੱਥੇ ਦੇ ਗੋਰੇ ਉਹ ਵਿੱਚ ਸਫਰਿੰਗ ਜੇ ਕਰਦੇ ਆ ਪਾ ਕੇ ਉਹ ਕਰ ਰਹੇ ਆ।
ਉਹ ਦੇਖੋ ਜੀ ਵੇਵਸ ਦੇ ਵਿੱਚ ਕਰਦੇ ਗੋਰੇ।
ਹਾਂ ਹਾਂ, ਉਹ ਜਿਹੜੇ ਵੱਡੇ ਵੱਡੇ ਬਣਦੇ ਆ, ਉੱਥੇ ਨੇੜੇ ਵੀ ਜਾਵਾਂਗੇ
ਹਾਂਜੀ ਹਾਂਜੀ,
ਤੇ।
ਉਹ ਦੇਖੋ ਜੀ।
ਹਾਂ ਹਾਂ ਹਾਂ, ਜਿਹੜੇ ਆ ਆ ਰਹੇ ਦੇਖੋ ਉੱਪਰ ਦੇ ਨਾ ਹਵਾ ਦੇ ਨਾਲ। ਤੇ ਲੈ ਵੀ ਕੌਵਾ ਭਾਜੀ ਕਿੱਦਾਂ ਇਹਨਾਂ ਨੇ ਉੜਨਾ, ਉਹਦਾ ਬੈਲੈਂਸ ਜਿਹਾ ਬਣਾ ਕੇ ਰੱਖਣਾ, ਜਿੱਥੇ ਨੀਵਾਂ ਉਹ ਫਿਰ ਖਿੱਚਣਾ ਇਹ।
ਹਾਂਜੀ ਹਾਂਜੀ, ਦੇਖੋ ਜੀ, ਦੂਰ ਦੂਰ ਤੱਕ ਕੁਛ ਨਹੀਂ ਹੈਗਾ।
ਹਾਂ, ਕੁਛ ਨਹੀਂ ਦੇਖਦਾ। ਜਦੋਂ ਆਪਾਂ ਇੱਥੇ ਤਾਂ ਐਂ ਕਦੇ ਬੈਲੈਂਸ ਕਰੀ ਵੀ ਐਂ ਲੱਗਦਾ ਆਪਣੇ ਬਰਾਬਰ ਹੈ।
ਹਾਂਜੀ, ਬਰਾਬਰ ਆ। ਹਾਂਜੀ, ਉੱਚਾ ਲੱਗਦਾ ਸਾਨੂੰ, ਹਾਂਜੀ ਉੱਚਾ।
ਹਾਂ, ਵੀ ਆਪਣਾ ਲੱਗਦਾ, ਹਾਂ ਵੀ ਉਹ ਪਾਣੀ ਉੱਚਾ ਆਪਾਂ ਤੇ ਜਿੱਥੇ ਇੱਥੇ ਦੇਖਦੇ ਵੀ ਪਾਣੀ ਆ ਜਿਹੜਾ ਇੱਥੇ ਤੇ ਆ ਦਿਖਦਾ ਵੀ ਸਾਡੇ ਬਰਾਬਰ ਹੈ ਐਨ ਆਹ।
ਹਾਂਜੀ ਹਾਂਜੀ, ਦੋ ਜਣੇ ਉਹ ਫਿਰਦੇ ਪਿੱਛੇ,
ਹਾਂ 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 ਹਾਂ, ਬੱਲਾ ਬੱਲਾ, ਕਿਆ ਰੱਬ ਦੀ ਕੁਦਰਤ ਹੈ।
ਦੇਖ ਲਓ ਜੀ, ਆਵਾਜ਼ ਸੁਣੋ ਪਾਣੀ।
ਹੂੰ, ਹੂੰ।
ਹਾਂਜੀ ਭਾਜੀ, ਉੱਥੇ ਤੁਰ ਕੇ ਆ।
ਚੱਲ ਤੁਰ ਕੇ ਚੱਲੀਏ।
ਗੱਡੀ ਲੈ ਆਵਾਂਗਾ ਥੱਲੇ।
ਚਲ ਆ ਤੁਰ ਕੇ ਚੱਲ, ਤੁਰ ਕੇ ਚੱਲ।
ਹਾਂਜੀ, ਗੱਡੀ ਤੁਸੀਂ ਲਾ ਦਿਓ ਭਾਜੀ, ਥੱਲੇ ਲਾ ਲਓ ਤੁਸੀਂ ਜਾ ਕੇ।
ਹਾਂ ਹਾਂ, ਮਤਲਬ ਜਿਹੜੀ ਭਾਜੀ ਦੀ ਪਹਿਲੀ ਗੱਲ, ਆਪਣੇ ਦੂ- ਦੂਜੇ ਭਾਜੀ ਨਾਲ ਆਏ ਹੋਏ ਆ, ਇਹ ਕਹਿੰਦੇ ਕੁਦਰਤ ਨੂੰ ਆਪਣੀ ਮਾਂ ਮੰਨਦੇ ਆ ਇਹ।
ਮਾਂ ਮੰਨਦੇ ਜੀ, ਹਾਂਜੀ, ਕੁਦਰਤ ਦੇ ਨਾਲ ਤਾਂ ਛੇੜਛਾੜ ਹੈ ਹੀ ਨਹੀਂ ਹੈ।
ਹਾਂ, ਛੇੜਛਾੜ ਕਰਦੇ ਨਹੀਂ, ਕੁਦਰਤ ਨੂੰ ਕਹਿੰਦੇ ਸਾਡੀ ਮਾਂ ਹੈ, ਵੀ ਉਹਦੇ ਨਾਲ ਬਿਲਕੁਲ ਛੇੜਛਾੜ ਨਹੀਂ ਕਰਦੇ।
ਹਾਂਜੀ ਹਾਂਜੀ, ਨਾ ਜੀ ਨਾ।
ਹੁਣ ਆਪਣੇ ਕਹੀ ਦੇ ਜਾਂਦੇ ਪਵਨ ਗੁਰੂ ਪਾਣੀ ਪਿਤਾ, ਪਰ ਆਪਣਾ ਉਹ ਮੰਨਦਾ ਕਿਹੜਾ, ਦੱਸ ਦੋ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਜੇ ਆਪਾਂ ਕਹਿ ਤਾਂ ਦਿੰਦੇ ਵੀ ਉਹ ਬਾਬੇ ਨਾਨਕ ਸਾਨੂੰ ਕਹਿ ਕੇ ਇਹਨੂੰ ਮੰਨੋ, ਪਰ ਮੰਨਦਾ ਕਿਹੜਾ, ਮੈਨੂੰ ਦਿਖਾ ਦਿਓ ਤੁਸੀਂ।
ਹਾਂਜੀ ਹਾਂਜੀ, ਕੋਈ ਵੀ ਨਹੀਂ ਮੰਨਦਾ ਜੀ, ਬਸ ਗੱਲਾਂ ਹੀ ਇਹ ਮੰਨਦੇ।
ਹਾਂਜੀ ਹਾਂਜੀ ਹਾਂ, ਪਰ ਇੱਥੇ ਆ ਕੇ ਇਹ ਮੰਨ ਰਹੇ ਆ। ਜੇ ਜਿਹੜੇ ਬੰਦੇ ਕਹਿੰਦੇ ਵੀ ਆ ਕੇ ਬਾਹਰਲੇ ਆਪਣੇ ਤੁਸੀਂ ਦੇਖਣਾ, ਇਹ ਕੁਦਰਤ ਨੂੰ ਅਸਲ ਪਿਆਰ ਕਰਦੇ ਆ।
ਇਹਨਾਂ ਨੇ ਹੁਣ ਹੁਣ ਤੁਸੀਂ ਦੇਖ ਲਓ ਕਿੰਨਾ ਪੁਰਾਣਾ ਇਹ ਧਰਤੀ ਹੈ New Zealand ਦੀ, ਇਹਨਾਂ ਨੇ ਸਾਰਾ ਕੁਝ ਉੱਦਾਂ ਹੀ ਰੱਖਿਆ ਹੋਇਆ, ਕੁਛ ਨਹੀਂ ਇਹਨਾਂ ਨੇ ਹਿਲਾਇਆ ਹੈਗਾ।
ਹਾਂ ਹਾਂ, ਜੀ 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 ਜੀ,
ਜਿਹੜੀ ਜਗ੍ਹਾ ਉੱਚੀ ਹੈ, ਉੱਚੀ ਵਾਲੀ ਜਗ੍ਹਾ ਨੀਵੀਂ
ਹਾਂਜੀ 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 ਹਾਂਜੀ।
ਉਧਰ ਨਾਲ ਛੇੜਖਾਨੀ ਨਹੀਂ ਨਾ ਕਰ ਰਹੇ।
ਕੋਈ ਜਮਾ ਛੇੜਖਾਨੀ, ਜੇ ਜਿੱਥੇ ਵੀ ਹੁਣ ਘਰ ਬਣਾਉਣਾ ਆਏ ਥੋੜੀ ਇਹਨੂੰ ਪੱਧਰਾ ਕਰਨਾ ਇਹਨੇ।
ਹਾਂਜੀ, ਨਾ ਜੀ ਨਾ,
ਹਾਂ ਹਾਂ, ਆ ਲਓ ਜੀ, ਇੱਥੇ ਆ ਉਹ ਥੱਲੇ ਗੋਰੇ ਘੁੰਮ ਰਹੇ, ਇੱਥੇ ਕੀੜੀਆਂ ਵਾਂਗੂ ਦਿਖ ਰਹੇ ਜਿਵੇਂ ਛੋਟੇ ਛੋਟੇ ਜਿਹੇ।
ਬਹੁਤ ਉੱਚਾ ਜੀ, ਬਹੁਤ ਹਾਈਟ ਹੈ।
ਬਹੁਤ ਉਚਾਈ ਪਰ। ਹਾਂ ਹਾਂ ਹਾਂ, ਇੱਥੇ ਨਾ ਪੂਰੀ ਢਲਾਣ ਆ ਥੱਲੇ ਨੂੰ ਆਹ। ਹਾਂ, ਤੇ ਸਿੱਧਾ ਪਾਣੀ 'ਚ ਚਲੀ ਜਾਣਾ। ਉਹ ਗਏ ਹੋਏ ਗੋਰਿਆਂ ਦੇ ਵਿੱਚ ਨਹਾਉਣ, ਜਿਹੜੇ ਛੋਟੇ ਛੋਟੇ ਜਿਹੇ ਦੇਖਦੇ ਹੋ ਤੁਹਾਨੂੰ, ਮੈਂ ਤਾਂ ਕੀੜੀਆਂ ਵਾਂਗ ਦੇਖਦੇ ਇੱਥੇ ਦੇ ਆਹ ਛੋਟੇ ਛੋਟੇ ਜਿਹੇ ਪਾਣੀ ਦੇ ਵਿੱਚ। ਅੱਜ ਤਾਂ ਗੋਰੇ ਘੱਟ ਗਏ, ਸੈਚਰਡੇ ਜਿਹਨਾਂ ਕੱਲ੍ਹ, ਅੱਜ ਸੰਡੇ ਹੈ, ਸੈਚਰਡੇ ਦਿਨ ਬਹੁਤ ਜ਼ਿਆਦਾ ਆਉਂਦੇ ਫਿਰ ਇੱਥੇ। ਹੁਣ ਕੱਲ੍ਹ ਨੂੰ ਲੋਕਾਂ ਨੇ ਕੰਮਾਂ ਕਾਰਾਂ ਪਰ ਜਾਣਾ, ਫਿਰ ਹੁਣ ਲੱਗ ਗਏ ਰੋਟੀ ਖਾ ਕੇ ਪੈ ਜਾਣਾ ਉਹਨਾਂ ਨੇ ਜਾ ਕੇ ਫਿਰ। ਲੈ ਵੀ ਅਸੀਂ ਬਹੁਤ ਬਹੁਤ ਉਚਾਈ ਤੇ ਅਸੀਂ ਥੱਲੇ ਆ ਗਏ ਹਾਂ ਤੇ ਅਸੀਂ ਵਰਦੀ ਲੈ ਕੇ ਨੇ। ਮੇਰੇ ਤਾਂ ਨਹਾਉਣ ਨੂੰ ਜੀ ਕਰ ਰਿਹਾ ਅੱਜ।
ਹਾਂਜੀ,
ਮੈਂ ਕਿਹਾ ਮੇਰੇ ਤਾਂ ਇਸ਼ਨਾਨ ਕਰਨ ਨੂੰ ਜੀ ਕਰ ਰਿਹਾ ਅੱਜ।
ਚਲੋ ਫਿਰ ਐਂ ਕਰੋ ਜੀ, ਚਲੋ।
ਹੈਂ,
ਐ ਕਰੋ ਜੀ, ਪੰਜ ਸਨਾਨਾ ਹੀ ਕਰ ਲਓ ਮੈਂ ਕਹਿੰਦਾ।
ਨਹੀਂ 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 ਨਹੀਂ, ਵੱਡਾ ਚੱਲਣ ਦਿਓ, ਤੁਹਾਨੂੰ ਕੱਪੜਿਆਂ ਦੇ ਅਰੇਂਜਮੈਂਟ ਕਰਕੇ ਦਿੰਨੇ ਆ।
ਪੰਜ ਇਸ਼ਨਾਨ ਹੀ ਕਰਨ। ਹਾਂ
ਠੀਕ ਹੈ।
ਹਾਂ, ਫਿਰ ਚੱਕ ਲੈ ਕੇ ਗੋਰੇ ਗੋਰੇ ਤੇ।
ਨਹੀਂ, ਗੋਰੇ ਤੇ ਨਹੀਂ ਗੋਰੇ ਲਾਉਣੇ।
ਲਓ ਭਾਈ, ਸਾਡੇ ਬੰਦੇ ਨੇ ਖੋਜ ਕਰ ਲਈ, ਜੈਲੀ ਫਿਸ਼ ਆ ਗਈ ਜੀ ਵਿੱਚ। ਆਹ ਆਹ ਜਿਹੜੇ ਹੀਰੇ ਚਮਕ ਰਹੇ ਨੇ ਵਿੱਚ, ਆਹ ਜ਼ੂਮ ਕਰਦਾ ਮੈਂ, ਜੈਲੀ ਫਿਸ਼ ਹੈ।
ਨੇੜੇ ਤੇ ਜ਼ੂਮ ਤੇ ਲਿਓ ਫਿਰ।
ਦੂਜੀ ਹੈ ਬੁਲਬੁਲੇ ਜਿਹੀ ਵਾਲੀ। ਹਾਂ, ਅਰੇ ਛੋਟੀ ਕਰਦਾ ਮੈਂ।
ਹਾਂ
ਆਹੋ, ਸਾਡੀ ਚੜ੍ਹਦੀ ਹੈ ਨਾ।
ਹਾਂ
ਇਹ ਜਾਨਵਰ ਆ ਇਹ ਕੋਈ ਛੋਟਾ ਜਿਹਾ ਕੋਈ ਇਹ।
ਹਾਂ,
ਜੈਲੀ ਫਿਸ਼ ਆ, ਜੈਲੀ ਫਿਸ਼ ਆ ਇਹ।
ਹਾਂ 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 ਹਾਂ
ਉਹ ਬੇਬੀ ਨੇ ਜਿੱਦਾਂ ਛੋਟੇ ਹੋਣਗੇ।
ਇਹ ਤਾਂ ਮਰਦੀਆਂ ਹੋਣੀਆਂ ਥੱਲੇ ਆ।
ਮਰਦੇ ਮਰੀ ਜਾਂਦੇ, ਹੁਣ ਮਰਨੀ ਹੈ। ਉਹ ਸਾ ਨਾ ਪਾਣੀ ਦੀ ਉਹ ਬਣ ਰਹੀ ਆ, ਜਿੱਦਾਂ ਸਨੋ ਟਾਈਪ ਬਣ ਰਹੀ ਬਹੁਤ ਜਿਹਨੇ, ਇੰਨੀ ਤੇਜ਼ ਸਪੀਡ ਨਾਲ ਪਾਣੀ ਇੱਧਰ ਨੂੰ ਆ ਰਿਹਾ,
ਹੂੰ, ਭਾਫ ਜੀ ਹੈ ਨਾ ਜੀ,
ਭਾਫ ਹੀ ਬਣ ਰਹੀ ਹੈ। ਮਤਲਬ ਪਾਣੀ ਜਮਾ ਨਹੀਂ ਡਰ ਰਹੀ ਜਿਹੜਾ ਗੋਰੇ ਪਾਣੀ ਤੇ।
ਹਵਾ ਵੀ ਠੰਡੀ ਹੈ। ਉਹ ਦੇਖੋ ਵੀਰ, ਉਹ ਜ਼ੂਮ ਕਰਕੇ ਲਓ, ਕਿੱਥੇ ਬੰਦਾ ਕਿੰਨੀ ਦੂਰ ਫਿਰ ਰਿਹਾ ਛੱਲ 'ਚ।
ਹਾਂ, ਕਿੰਨੀ ਦੂਰ ਫਿਰ ਰਿਹਾ ਹੈ। ਹਾਂ, ਬਹੁਤ ਬੜੇ ਬੜੇ ਵੇਵਸ ਬਣ ਰਹੇ ਪਾਣੀ ਦੇ।
ਹਾਂ, ਬੜਾ ਆ ਟਰੈਕਟਰ ਜਾਂ ਵੜਦੀ ਹੋਈ ਅੰਦਰ ਵਿੱਚ।
ਹੈਂ, ਇਹ ਲਾਈਫ ਗਾਰਡ ਜਿਹੜੇ ਕੋਈ ਕੋਈ ਦਿੱਕਤ ਆ ਜਾਵੇ ਕਿਸੇ ਨੂੰ ਤੇ ਕੱਢਦੇ ਜਾ ਕੇ ਵਿੱਚ ਤੇ। ਇੱਥੇ ਇੱਥੇ ਤੱਕ ਪਾਣੀ ਆਇਆ ਹੋਇਆ ਨਾ ਇਹਦਾ।
ਇੱਥੇ ਤੱਕ ਪਹੁੰਚ ਜਾਣਾ ਪਊ।
ਹਾਂ ਹਾਂ ਹਾਂ, ਇਹ ਪ- ਵੀ ਅੱਗੇ ਪਿੱਛੇ ਜਾਈ ਜਾਂਦਾ ਨਾ ਪਾਣੀ। ਫਿਰ ਅਸੀਂ ਪਹਿਲਾਂ ਉਹ ਸਾਈਡ ਦੇ ਉੱਤੇ, ਉਹ ਸਾਈਡ ਤੁਸੀਂ ਐਂ ਦੀ ਘੁੰਮ ਕੇ ਇੱਧਰ ਨੂੰ ਆਏ ਦੀ ਆ ਗਏ ਫਿਰ ਇਹ ਸਾਈਡ। ਇੱਥੋਂ ਦੇਖ ਲਾ, ਸਮੁੰਦਰ ਦੇ ਵਿੱਚ ਕੁੜੀਆਂ ਹੀ ਸਾਰੀਆਂ ਜਿਹੜੀਆਂ ਤੈਰ ਰਹੀਆਂ। ਹਾਂ
ਇਹ ਚੱਲ ਪਰ ਚੱਲ
ਹਾਂ, ਉਹ ਸ਼- ਉਹ ਆ ਗਈ ਛੱਲ, ਕਾਫੀ ਵੱਡੀ ਆ ਗਈ ਆਹ। ਹਾਂ, ਇਹ ਪਹੁੰਚ ਚੱਲਿਆ ਉਹਦੇ ਕੋਲ ਛੱਲ ਦੇ।
ਇਹ ਤਾਂ ਚੱਲ।
ਹਾਂ, ਇਹ ਨਹੀਂ, ਉਹ ਨਹੀਂ ਹੋਏ ਹੋਏ ਹੋ ਨਹੀਂ ਹੋਇਆ ਤਾਂ ਖੜਾ ਨਹੀਂ ਹੋਇਆ। ਉਹ ਫਿਰ ਟਰਾਈ ਜੀ ਕਰੀ ਉਹਨੇ। ਹਾਂ, ਬਣੀ ਨਹੀਂ ਗੱਲ ਜੀ ਉਹਦੇ
ਬਣਦੀ ਨਹੀਂ ਪੰਮੇ ਆਈ ਨਹੀਂ ਕੱਛਾ ਚੱਕ ਕੇ ਆਪਣਾ
ਨਾ ਉਹ। ਇਹ ਹੋ ਹੋ ਗਈ, ਹੋ ਗਈ, ਹੁਣ ਹੁਣ ਹੋ ਗਈ ਖੜੀ।
ਆਇਆ ਤਾਂ ਬੜਾ ਤੇਜ਼ ਤਾਂ।
ਆਹ ਦੇਖ ਲਓ।
ਉਹ ਹੋ ਗਈ ਖੜੀ, ਦੇਖ ਉੱਧਰ
ਅੱਛਾ, ਤੇ
ਉਹ ਦੇ।
ਆ ਦੇਖੋ।
ਹਾਂ ਹਾਂ ਹਾਂ। ਸ਼ਹਿਰ ਆ ਗਿਆ ਜੀ ਰੈਕਲਨ। ਇੱਥੇ ਦੀ ਭਾਈ ਰੌਣਕਾਂ ਸ਼ੌਣਕਾਂ, ਕਿਆ ਵਧੀਆ ਚੀਜ਼ ਬਣਾਈ ਵੀ ਬਾਈ। ਗੋਰੇ ਬੈਠੇ ਨੇ, ਇੰਜੋਏ ਕਰ ਰਹੇ ਨੇ। ਅਸੀਂ ਇਹਨਾਂ ਨੂੰ ਦੇਖ ਰਹੇ ਹਾਂ ਗੱਡੀ 'ਚ ਬੈਠ ਕੇ।
ਨਹੀਂ, ਆਪਾਂ ਵੀ ਕਰਾਂਗੇ ਹੁਣ।
ਆਪਾਂ ਵੀ ਕਰਨਾ।
ਹਾਂਜੀ, ਜਸ ਵੀ ਬੱਬਰ
ਸੱਚੀ?
ਆਹੋ, ਹਾਂਜੀ।
ਸੱਚੀ? ਹੈਂ?
ਹਾਂਜੀ ਹਾਂਜੀ, ਕਰਾਂਗੇ।
ਲੈ।
ਉਹ ਦੇਖੋ ਜੀ, ਚੱਲ ਮੂਡ ਚੱਲਦਾ
ਅੱਛਾ,
ਆ ਚੱਲ ਮੋੜ, ਉਹ ਦੇਖੋ।
ਵੀਕਐਂਡ ਵਾਲਾ।
ਤੂੰ ਮੈਨੂੰ ਕਹੀ
ਨਹੀਂ, ਮੈਂ ਤਾਂ ਨਾਲ ਮੈਂ ਤਾਂ ਨਾਲ ਜਾਣਾ ਕਹਿੰਦੇ।
ਇੱਧਰ ਗਿਆ ਵੀਰ। ਓਕੇ ਵੀਰ।
ਓਕੇ ਵੀਰ ਜੀ,
ਓਕੇ ਜੀ,
ਅਹ,
ਠੀਕ ਆ ਜੀ, ਮਿਲਦੇ ਆ, ਫੋਨ ਤੇ ਕਰਦੇ ਆ ਗੱਲ ਕੱਲ ਨੂੰ
ਓਕੇ ਓਕੇ ਜੀ,
ਹੂੰ
ਤੇ।
ਫੇਰ ਮਾਰਿਓ ਗੇੜਾ ਕਦੇ।
ਠੀਕ ਹੈ ਜੀ। ਹਾਂਜੀ।
ਅੱਛਾ, ਹਾਂ,
ਠੀਕ ਆ ਵੀਰੇ, ਚੰਗਾ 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 ਜੀ।
ਓਕੇ ਜੀ, ਓਕੇ ਚੰਗਾ, ਬਹੁਤ ਬਹੁਤ ਧੰਨਵਾਦ। ਚੰਗਾ ਭਾਜੀ, thank you ਜੀ, thank you, ਬਹੁਤ ਚੰਗਾ ਲੱਗਿਆ।
ਓਕੇ ਜੀ, ਓਕੇ okay ਜੀ, ਓਕੇ ਓਕੇ ਜੀ, ਓਕੇ।
ਚੰਗਾ।
ਓਕੇ ਜੀ।
ਬਹੁਤ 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 ਜ਼ਿਆਦਾ ਪ੍ਰੇਮ ਦਿੱਤਾ ਸਾਰਿਆਂ ਨੇ। ਏਦਾਂ ਹੀ ਬਸ ਇੱਥੇ ਆਈ ਜਾਓ, ਹੈ ਨਾ ਫੈਮਿਲੀ ਆ। ਤੁਸੀਂ ਨਾ ਆਹ ਜਿਹੜੇ ਬੱਚੇ ਨਾ, ਤੁਸੀਂ ਇਹਨਾਂ ਨੂੰ ਪੰਜਾਬੀ ਸਿਖਾਉਣੀ ਹੈ।
ਹਾਂਜੀ।